ਤੁਸੀਂ ਕਿਹਾ ਵੀ ਨੰਗਲ ਗਏ ਡੈਮ ਤੇ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਏ, ਨਾਲ ਹੀ ਉਹਨਾਂ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਗਏ। ਪਰ ਜਿਹੜਾ ਹਾਈ ਕੋਰਟ 'ਚ ਕੇਸ ਪਾਇਆ ਬੀ.ਬੀ.ਐੱਮ.ਬੀ ਨੇ, ਉਹਨੇ ਡਿਮਾਂਡ ਹੀ ਇਹੀ ਕੀਤੀ ਵੀ ਡੈਮ ਤੇ ਵੱਡੇ ਪੱਧਰ ਤੇ ਪੁਲਿਸ ਤੈਨਾਤ ਕਰਤੀ, ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਔਰ ਉਹ ਫੋਰਸ ਜਿਹੜੀ ਹੈ ਹਟਾਈ ਜਾਵੇ। ਔਰ ਪੰਜਾਬ ਸਰਕਾਰ ਨੇ ਉਹਦਾ ਜਵਾਬ ਇਹ ਦਿੱਤਾ ਵੀ ਅਸੀਂ ਤੇ ਫੋਰਸ ਕੋਈ ਕਿਸੇ ਦਬਾਅ ਲਈ ਨਹੀਂ ਲਾਈ, ਉਹ ਤੇ ਇੰਡੀਆ ਪਾਕਿਸਤਾਨ ਦਾ ਜਿਹੜਾ ਤਣਾਅ ਬਣਿਆ ਉਹਨੂੰ ਮੁੱਖ ਰੱਖਦਿਆਂ ਡੈਮ ਦੀ ਸਿਕਿਉਰਿਟੀ ਵਧਾਈ ਹੈ।
ਦੇਖੋ, ਇਹ ਗੱਲਾਂ 'ਚੋਂ ਕਈ ਗੱਲਾਂ ਨਿਕਲ ਆਉਂਦੀਆਂ ਨੇ, ਲੇਕਿਨ ਇੱਕ ਸਿੰਬੋਲਿਕ ਮੈਸੇਜ ਦਿੱਤਾ ਕਿ ਮੈਂ ਜਿੱਥੇ ਟੱਕ ਲੱਗਾ, ਜਿੱਥੇ ਨੱਕਾ ਵੱਜਾ, ਮੈਂ ਉੱਥੇ ਆ ਕੇ ਖਲੋ ਗਿਆ।
ਇਹ ਮੈਸੇਜ ਦਿੱਤਾ।
ਇਹ ਇੱਕ ਮੈਸੇਜ ਕਨਵੇ ਕਰਨ ਦੀ ਕੋਸ਼ਿਸ਼ ਹੋਈ। ਕਦੇ ਭਾਰਤ ਸਰਕਾਰ ਤੇ ਰਾਜ ਸਰਕਾਰਾਂ 'ਚ ਇਦਾਂ ਦੀ ਸਿੱਧੀ ਤਲਖੀ ਕਦੇ ਵੀ ਕਿਸੇ ਦੇ ਹੱਕ 'ਚ ਨਹੀਂ ਹੁੰਦੀ। ਇਹ ਕੁੜੱਤਣ ਵਧਾਉਂਦੀ ਹੈ। ਜਿਹੜਾ ਅਗਲੇ 2, 4, 5 ਦਿਨਾਂ ਦੇ ਵਿੱਚ ਫੈਸਲਾ ਹੋਣਾ ਹੁੰਦਾ, ਉਹ ਹੋਰ ਅੱਗੇ ਚਲੇ ਜਾਂਦਾ, ਜਿੱਦਾਂ ਕਿਸਾਨ ਯੂਨੀਅਨਾਂ ਨਾਲ ਹੋਇਆ। ਕਿਸਾਨ ਯੂਨੀਅਨਾਂ ਨੇ ਲਿਖ ਕੇ ਦੇ ਦਿੱਤਾ ਵੀ ਅਸੀਂ ਸਰਕਾਰ ਦੇ ਨੁਮਾਇੰਦਿਆਂ ਨੂੰ ਨਹੀਂ ਮੰਨਦੇ, ਜੇ ਉਹ ਆਣਗੇ ਤੇ ਅਸੀਂ ਉਸ ਮੀਟਿੰਗ 'ਚ ਨਹੀਂ ਆਵਾਂਗੇ। ਉਹੀ ਗੱਲ ਹੋਈ, ਉਹਨਾਂ ਨੇ ਓਪਨ ਐਂਡਡ ਚਿੱਠੀ ਲਿਖਤੀ ਭਾਰਤ ਸਰਕਾਰ ਨੇ ਵੀ ਜਿੱਦਣ ਤੁਹਾਡਾ ਫੈਸਲਾ ਹੋ ਜਾਏਗਾ ਸਾਨੂੰ ਦੱਸ ਦਿਓ, ਅਸੀਂ ਇਹ 'ਤੇ ਵਿਚਾਰ ਕਰਾਂਗੇ। ਹੁਣ ਆ ਗਈ ਤੀਸਰੀ ਗੱਲ ਫੋਰਸਸ ਦੀ। ਫੋਰਸ ਭਾਰਤ ਸਰਕਾਰ ਦੇ ਆਪਣੇ ਮਹਿਕਮੇ ਦੀਆਂ ਫੋਰਸਾਂ ਨੇ, ਪੰਜਾਬ ਸਰਕਾਰ ਦੀਆਂ ਆਪਣੇ ਇਲਾਕੇ 'ਚ ਕਿਸੇ ਲੜਨਾ, ਇਹ ਤੇ ਗੱਲਾਂ ਹੋਣ ਵਾਲੀਆਂ ਨਹੀਂ ਹੈਗੀਆਂ ਔਰ ਨਾ ਹੀ ਹੋਣੀਆਂ ਚਾਹੀਦੀਆਂ।
ਜੀ, ਜੀ, ਜੀ।
ਲੇਕਿਨ ਜੋ ਸਿੰਬੋਲਿਕ ਮੈਸੇਜ ਦੇਣਾ ਸੀ, ਮੈਂ ਸਿਰਫ ਇਹੀ ਕਹਿੰਦਾ ਕਿ ਜੋ ਸੁਹਿਰਦਤਾ ਦੇ ਨਾਲ ਵਿਧਾਨ ਸਭਾ 'ਚ ਜੋ ਮੁੱਦਾ ਉੱਠ ਕੇ ਆਇਆ, ਇੱਕ ਮੁੱਠਤਾ ਜ਼ਾਹਰ ਹੋਈ ਏ। ਭਾਰਤ ਸਰਕਾਰ ਨੂੰ ਇਹਦੇ ਤੋਂ ਸੇਧ ਲੈ ਲੈਣੀ ਚਾਹੀਦੀ ਏ ਕਿ ਪੰਜਾਬ ਨਾਲ ਘੱਟੋ ਘੱਟ ਫਰੰਟ ਲਾਈਨ ਸੂਬਾ ਏ, ਸਭ ਤੋਂ ਵੱਧ ਸਾਡੇ ਫੌਜ ਦੇ ਵਿੱਚ ਨੌਜਵਾਨ ਨੇ ਜਿਹੜੇ ਬਾਰਡਰ ਤੇ ਵੀ ਲੜਦੇ ਨੇ, ਖੇਤੀ ਲਈ ਵੀ ਲੜਦੇ ਨੇ, ਛੁੱਟੀ ਲੈ ਕੇ ਵੀ ਆ ਕੇ ਤੇ ਫਸਲਾਂ ਵਾਹੁੰਦੇ ਨੇ ਤੇ ਮਾਂ-ਬਾਪ ਨੇ ਪਿੱਛੇ, ਕਿਉਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਚੂੰਢੀ ਵੱਢੀ ਜਾਏ? ਇਸ ਵੇਲੇ ਹਾਲਾਤ ਮੈਂ ਇਹੀ ਕਹਿੰਦਾ ਕਿ ਨੀ ਜਰਕ ਰਿਐਕਸ਼ਨ, ਮੈਂ ਤਾਂ ਹੀ ਕਿਹਾ ਸੀਗਾ ਕਿ ਮੌਤ ਵਿਖਾ ਕੇ ਬੁਖਾਰ ਭਜਾਉਣ ਵਾਲੀਆਂ ਗੱਲਾਂ ਇਹੋ ਜਿਹੀਆਂ ਜਿਹੜੀਆਂ ਲੌਂਗ ਪੈਂਡਿੰਗ ਡਿਮਾਂਡ ਹੁੰਦੀਆਂ ਨੇ, ਉਹਨਾਂ ਤੇ ਨਹੀਂ ਲਾਗੂ ਹੁੰਦੀਆਂ। ਪੰਜਾਬ ਦੇ ਕਿਸਾਨ ਨੂੰ ਕੋਈ ਭੁਲੇਖਾ ਨਹੀਂ ਹੈਗਾ ਭਾਖੜਾ ਡੈਮ ਦਾ, ਪਾਣੀ ਦਾ ਕੋਈ ਭੁਲੇਖਾ ਨਹੀਂ ਹੈਗਾ, ਨਾ ਹੀ ਭਾਰਤ ਸਰਕਾਰ ਨੂੰ ਭੁਲੇਖਾ ਹੈਗਾ। ਜਿਹੜੇ ਸੱਤਾ ਦੇ ਵਿੱਚ ਕੁਝ ਆ ਜਿਹੜਾ ਸੋਸ਼ਲ ਮੀਡੀਆ ਚੱਲਿਆ, ਕੋਈ ਇਨਫਲੂਐਂਸਰ ਆ ਗਿਆ, ਮੀਡੀਆ ਦੇ ਰਾਹੀਂ ਬੱਲੇ ਬੱਲੇ ਸ਼ਾਵਾ ਸ਼ਾਵਾ ਵਾਲੇ ਨੇ, ਉਹਨਾਂ ਨੇ ਜੋ ਮਾਹੌਲ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਨੁਕਸਾਨ ਹੋ ਰਿਹਾ। ਭਾਰਤ ਸਰਕਾਰ ਨੂੰ ਤੁਰੰਤ ਸਖਤ ਸਟੈਂਡ ਲੈਣਾ ਚਾਹੀਦਾ ਵੀ ਸਾਡਾ ਕੋਈ ਵਿਚਾਰ ਐਸਾ ਨਹੀਂ ਹੈਗਾ ਕੋਈ ਕਨਫਰੰਟੇਸ਼ਨ ਦਾ। ਪੰਜਾਬ ਸਰਕਾਰ ਦਾ ਵੀ ਕੋਈ ਨਹੀਂ। ਜੋ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਮੈਸੇਜ ਉੱਭਰ ਕੇ ਆਇਆ ਕਿ ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਕਿ ਇਹਨਾਂ ਨੂੰ ਰੱਦ ਕਰ ਦਿੱਤਾ ਜਾਵੇ, ਡੈਮ ਸੇਫਟੀ ਐਕਟ ਰਿਵਿਊ ਕਰ ਲਿਆ ਜਾਵੇ ਤੇ ਆਹ ਮੱਦਾਂ ਨੂੰ ਮੁੜ ਵਿਚਾਰ ਕਰ ਲਿਆ ਜਾਵੇ। ਜੇ ਹੁਣ ਹਾਲਾਤ ਨਹੀਂ ਸੁਧਰਦੇ, ਵਿਦੇਸ਼ ਦਾ ਕੋਈ ਪਤਾ ਨਹੀਂ ਹੁੰਦਾ। ਅੰਤਰਰਾਸ਼ਟਰੀ ਡਿਪਲੋਮੇਸੀ, ਲੜਾਈ ਕਿਤੇ ਹੋਣੀ ਹੁੰਦੀ ਹੈ, ਕਰਾ ਕਿਤੇ ਦੇਣੀ ਹੈ। ਅੰਤਰਰਾਸ਼ਟਰੀ ਜਿਹਨੇ ਹਥਿਆਰ ਵੇਚਣੇ ਨੇ, ਜਿਹਨੇ ਅੰਨ ਵੇਚਣਾ ਹੈ ਤੇ ਜਿਹਨੇ ਆਪਣੀ ਇੰਜੀਨੀਅਰਿੰਗ ਵੇਚਣੀ ਹੈ ਤੇ ਜਿਹਨੇ ਇੰਟਰਨੈਸ਼ਨਲ ਡਿਪਲੋਮੇਸੀ ਵੇਖਣੀ ਹੈ। ਤੇ ਇਹਨਾਂ ਸਭ ਤੋਂ ਉੱਪਰ ਜਿੱਦਾਂ ਦਾ ਸਾਡਾ ਗੁਆਂਢ ਹੈ, ਉਹਦੀਆਂ ਆਪਣੀਆਂ ਇੰਟਰਨਲ ਪ੍ਰੋਬਲਮ ਇੰਨੀਆਂ, ਉਹ ਤੇ ਤੁਹਾਡੇ ਨਾਲ ਬਦੋ ਬਦੀ ਖਹਿਣ ਨੂੰ ਫਿਰਨ ਦੇ ਆ ਕਿ ਮੇਰਾ ਉਹਨਾਂ ਤੋਂ ਧਿਆਨ, ਚਾਰ ਸੂਬੇ ਨੇ, ਚਾਰੇ ਸੂਬੇ ਉਹਨਾਂ ਦੇ ਆਖੇ ਤੋਂ ਬਾਹਰ ਨੇ। ਉਹ ਤੇ ਚਾਹਣਗੇ ਕਿ ਪੰਜਾਬ ਨਾਲ ਕੋਈ ਪੰਗਾ ਪਵੇ, ਇਹਨਾਂ ਦੀ ਫੂਡ ਸਪਲਾਈ ਲਾਈਨ ਭਾਰਤ ਦੇਸ਼ ਦੀ ਕੱਟੀ ਜਾਵੇ ਤੇ ਭਾਰਤ ਦੇਸ਼ ਨੂੰ ਦੁਨੀਆ ਦੇ ਵਿੱਚ ਭੰਡਿਆ ਜਾਵੇ ਤੇ ਨਿੰਦਿਆ ਜਾਵੇ, ਵੇਖੋ ਜੀ, ਨਿੱਕੇ ਜਿਹੇ ਮੁਲਕ ਤੇ ਜਿਹੜਾ ਅੰਦਰ ਇੰਨੀ ਇੰਟਰਨਲ ਪ੍ਰੋਬਲਮ ਨਾਲ ਕਰ ਰਿਹਾ, ਸਾਨੂੰ ਤੁਸੀਂ ਬਿਨਾਂ ਦੱਸਿਆਂ ਤੁਸੀਂ ਸਾਡੇ ਉੱਤੇ ਆਹ ਹਮਲਾ ਕਰ ਦਿੱਤਾ। ਇਹ ਉਹਨਾਂ ਨੂੰ ਸੂਟ ਕਰਦਾ, ਰੱਜੇ ਪੁੱਜੇ ਬੰਦੇ ਨੂੰ ਸੂਟ ਨਹੀਂ ਕਰਦੀਆਂ ਹੁੰਦੀਆਂ ਇਹੋ ਜਿਹੀਆਂ ਚੁੰਡੀਆਂ ਵੱਢਣ ਵਾਲੀਆਂ ਪਿਨ ਪ੍ਰਿਕਸ, ਜੋ ਹੁਣ ਮਾਹੌਲ ਬਣਿਆ ਹੋਇਆ। ਮੈਂ ਚਾਹੂੰਗਾ, ਬਹੁਤ ਸੋਹਣੀ ਪਿਰਤ ਪਈ ਏ, ਯੂਨੈਨਿਮਸ ਰੈਜ਼ੋਲੂਸ਼ਨ ਪਾਸ ਹੋਏ ਨੇ, ਭਾਰਤ ਸਰਕਾਰ ਇਹ 'ਤੇ ਗੌਰ ਕਰੇ ਤੇ ਪੰਜਾਬ ਨੂੰ ਪਹਿਲ ਦੇ ਆਧਾਰ ਤੇ ਇਹਦੇ ਤੋਂ ਉੱਪਰ ਵੀ ਪ੍ਰੈਫਰੈਂਸ ਦਿੱਤੀ ਜਾ ਸਕਦੀ ਏ, ਉਹ ਦੇ ਕੇ ਇਹਦੀ ਐਗਰੀਕਲਚਰ ਨੂੰ ਰਿਵਾਈਵ ਕਰੇ ਤਾਂ ਕਿ ਸਾਰੇ ਦੇਸ਼ ਦੀ ਫੂਡ ਸਿਕਿਉਰਿਟੀ ਸਹੀ ਹੋ ਸਕੇ।